ਪੰਜਾਹ ਰੁਪਏ ਦਾ ਆਰਡਰ ਕੀਤਾ ਸੀਗਾ। ਜਦੋਂ ਉਹਨਾਂ ਤੋਂ ਪੈਸੇ ਮੰਗੇ ਗਏ ਬ੍ਰਦਰ ਨੇ ਉਹਦੇ ਨਾਲ ਬਹਿਸ ਬਸਾਈ ਕਰਕੇ ਬਾ ਉਹਨਾਂ ਨੇ ਕੁਝ ਨਹੀਂ ਦੇਖਿਆ। ਬ੍ਰਦਰ ਏਦਾਂ ਸਾਹਮਣੇ ਖੜਾ ਸੀ ਤਾਂ ਉਹਦੇ ਇੱਥੇ ਹਾਰਟ ਦੇ ਕੋਲ ਗੋਲੀ ਮਾਰੀ।
ਮੈਨੂੰ ਤਾਂ ਇਨਸਾਫ ਚਾਹੀਦਾ, ਮੇਰੇ ਛੋਟੇ ਛੋਟੇ ਬੱਚੇ ਨੇ, ਕਿੱਥੇ ਜਾਣਗੇ?
ਬਿਆਨਬਾਜ਼ੀ ਕਰੀ ਜਾਂਦੇ ਆ ਕਿ ਜੀ ਇੱਥੇ ਨਸ਼ਾ ਨਹੀਂ ਹੈਗਾ, ਕ੍ਰਾਈਮ ਫ੍ਰੀ ਹੋ ਗਿਆ, ਕ੍ਰਾਈਮ ਨਹੀਂ ਹੈਗਾ। ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਦੇ ਵਿੱਚ ਲੋਕ ਸੇਫ ਨਹੀਂ ਹੈਗੇ।
ਪ੍ਰਸ਼ਾਸਨ ਨੂੰ ਵੀ ਚਾਹੀਦਾ, ਜਿਹੜੇ ਤਿੰਨ ਤਿੰਨ ਲੋਕ ਬੈਠ- ਬੈਠੇ ਬਾਈਕ ਤੇ ਘੁੰਮਦੇ ਨੇ ਤੇ ਬਿਨਾਂ ਨੰਬਰ ਪਲੇਟ ਤੋਂ ਆਮ ਹੀ ਦੇਖੇ ਜਾਂਦੇ ਨੇ, ਆਮ ਗਲੀਆਂ ਚੋਂ ਲੋਕਾਂ ਦੀਆਂ ਲੇਡੀ ਦੀਆਂ ਚੇਨਾਂ ਵੀ ਲਾਹ ਕੇ ਭੱਜਦੇ ਦੇਖੇ ਗਏ ਨੇ।
ਤਿੰਨ ਮੁੰਡੇ ਸੀਗੇ, ਉਮਰ ਵੀਹ ਤੋਂ ਪੱਚੀ ਸਾਲ, ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਨਹੀਂ ਸੀ ਕਿ ਉਹਨਾਂ ਦੇ।
ਬੀਤੀ ਰਾਤ ਹਲਕਾ ਸਾਹਨੇਵਾਲ ਦੇ ਵਿੱਚ ਕਾਂਗਰਸ ਆਗੂ ਦੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਆ ਮਾਮਲਾ ਹੋਇਆ ਕੀ ਆ ਆਖਿਰਕਾਰ, ਅ, ਜਿਹੜਾ ਅ, ਜਿਸ ਨੂੰ ਗੋਲੀਆਂ ਮਾਰ ਕੇ ਢੇਰ ਕੀਤਾ ਗਿਆ, ਆਖਿਰਕਾਰ ਕੌਣ ਸੀਗਾ ਉਹ? ਮੇਰੇ ਨਾਲ ਇਸ ਵਕਤ ਅ, ਕਾਂਗਰਸ ਆਗੂ ਨੇ, ਉਹਨਾਂ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਅਨੁਜ ਕੁਮਾਰ।
ਅ, ਅਨੁਜ ਜੀ, ਅ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਕੀ ਕੌਣ ਸੀਗਾ ਉਹ ਤੇ ਅ, ਕਿੰਨੇ ਵਜੇ ਦੀ ਗੱਲ ਹੈ ਸਰ?
ਇਹ ਤਕਰੀਬਨ ਦਸ ਵੱਜ ਕੇ ਪੈਂਤੀ ਚਾਲੀ ਮਿੰਟ ਦੀ ਗੱਲ ਹੈ। ਤਿੰਨ ਮੁੰਡੇ ਸੀਗੇ, ਉਮਰ ਵੀਹ ਤੋਂ ਪੱਚੀ ਸਾਲ, ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਨਹੀਂ ਸੀ ਕਿ ਉਹਨਾਂ ਦੇ। ਉਹਨਾਂ ਨੇ ਆ ਕੇ ਕੋਈ ਸੌ ਪੰਜਾਹ ਰੁਪਏ ਦਾ ਆਰਡਰ ਕੀਤਾ ਸੀਗਾ। ਜਦੋਂ ਉਹਨਾਂ ਤੋਂ ਪੈਸੇ ਮੰਗੇ ਗਏ ਬ੍ਰਦਰ ਨੇ ਉਹਦੇ ਨਾਲ ਬਹਿਸ ਬਸਾਈ ਕਰਕੇ ਬਾ ਉਹਨਾਂ ਨੇ ਕੁਝ ਨਹੀਂ ਦੇਖਿਆ। ਬ੍ਰਦਰ ਏਦਾਂ ਸਾਹਮਣੇ ਖੜਾ ਸੀ ਤਾਂ ਉਹਦੇ ਇੱਥੇ ਹਾਰਟ ਦੇ ਕੋਲ ਗੋਲੀ ਮਾਰੀ।
ਕਾਰਨ ਕੀ ਸੀਗਾ ਸਰ? ਕੀ ਕੀ ਰੰਜਿਸ਼ ਵਗੈਰਾ ਸੀ, ਕੀ ਸੀ?
ਰੰਜਿਸ਼ ਦਾ ਸਾਨੂੰ ਹਜੇ ਤੱਕ ਤਾਂ ਦੇਖੋ ਕੋਈ ਪਤਾ ਨਹੀਂ ਹੈਗਾ, ਕਿਉਂਕਿ ਤਕਰੀਬਨ ਅਸੀਂ ਦੇਖਦੇ ਆ ਬ੍ਰਦਰ ਨੇ ਸਾਨੂੰ ਕਦੇ ਦੱਸਿਆ ਵੀ ਨਹੀਂ ਹੈਗਾ ਕਿ ਕੋਈ ਇੱਦਾਂ ਦੀ ਕੋਈ ਗੱਲ ਆ ਸਾਡੀ ਕੁਝ ਵੀ ਆ। ਪਰ ਅਸੀਂ ਵੈਸੇ ਹੀ ਆਪਣੇ ਪਰਸਨਲ ਤੌਰ ਤੇ ਦੇਖ ਰਹੇ ਆ, ਉਹਦੇ ਯਾਰ ਦੋਸਤ ਜਿਹੜੇ ਹੈਗੇ ਨੇ ਜਾਂ ਕੋਈ ਨਾਲ ਸੀਗਾ, ਅਸੀਂ ਉਹਨਾਂ ਨੂੰ ਪੁੱਛ ਰਹੇ ਆ ਕਿ ਇਹ ਦਸ ਪੰਦਰਾਂ ਦਿਨਾਂ ਮਹੀਨੇ ਦੇ ਵਿੱਚ, ਕਿਉਂਕਿ ਮੈਂ ਹਜੇ ਸਾਡੇ ਡੈਡੀ ਦੀ ਵੀਹ ਤਰੀਕ ਨੂੰ ਡੈਥ ਹੋਈ ਸੀ ਤੇ ਦੋ ਤਰੀਕ ਨੂੰ ਭੋਗ ਸੀ ਮੇਰੇ ਡੈਡੀ ਦਾ। ਅਸੀਂ ਭੋਗ ਨਿਪਟਾ ਕੇ ਹੁਣ ਅਸੀਂ ਫ੍ਰੀ ਹੋਏ ਸੀ ਕਿ ਅਸੀਂ ਉਹੀ ਪੁੱਛਦੇ ਉਹਨੇ ਤਰੀਕ ਦੇ ਵਿੱਚ ਕੋਈ ਐਸਾ ਭਾਣਾ ਵਰਤਿਆ। ਪਰ ਅਸੀਂ ਇਹ ਚੀਜ਼ ਦੇਖਦੇ ਆ ਕਿ ਜਦੋਂ ਗੋਲੀ ਮਾਰ ਕੇ ਗਏ ਨੇ, ਉਹ ਦੁਬਾਰਾ ਫੇਰ ਚੈੱਕ ਕਰਨ ਆਏ ਸੀਗੇ।
ਅੱਛਾ।
ਹਾਂ, ਪਰ ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵਾਅਦੇ ਆਪਾਂ ਜਾਂ ਬਿਆਨਬਾਜ਼ੀ ਕਰੀ ਜਾਂਦੇ ਆ ਕਿ ਜੀ ਇੱਥੇ ਨਸ਼ਾ ਨਹੀਂ ਹੈਗਾ, ਕ੍ਰਾਈਮ ਫ੍ਰੀ ਹੋ ਗਿਆ, ਕ੍ਰਾਈਮ ਨਹੀਂ ਹੈਗਾ, ਆਪਾਂ ਤੁਸੀਂ ਇਹ ਦੇਖ ਲਓ ਕ੍ਰਾਈਮ ਨਹੀਂ ਹੈਗਾ ਇਹ। ਨਿੱਕੇ ਨਿੱਕੇ ਬੱਚੇ ਨੇ ਮੇਰੇ ਬ੍ਰਦਰ ਦੇ, ਉਹਨਾਂ ਦਾ ਹੁਣ ਪਿੱਛੇ ਰਹਿ ਕੀ ਗਿਆ, ਕੌਣ ਪਾਲੂ?
ਹੂੰ। ਹੂੰ। ਹੂੰ।
ਤੇ ਤੁਸੀਂ ਅੱਜ ਨੌਜਵਾਨ ਇੱਕ ਵੀਹ ਪੱਚੀ ਸਾਲ ਦੇ ਬਗੈਰ ਪਲੇਟਾਂ ਦੇ ਮੋਟਰਸਾਈਕਲ ਲਈ ਫਿਰਦੇ ਨੇ, ਫਿਰ ਰਿਵਾਲਵਰ ਲਈ ਫਿਰਦੇ ਨੇ, ਇਹ ਕਿੱਥੇ ਹੈ ਕਾਨੂੰਨ?
ਹੂੰ। ਹੂੰ।
ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਦੇ ਵਿੱਚ ਲੋਕ ਸੇਫ ਨਹੀਂ ਹੈਗੇ। ਇਹ ਤੇ ਇੱਕ ਆਪਣੇ ਹਲਕੇ ਦਾ ਵੀ ਮੰਤਰੀ ਹੈਗਾ, ਉਹ ਵੀ ਇਹੀ ਗੱਲ ਕਹਿੰਦਾ, ਚਿੱਟਾ ਵੀ ਨਹੀਂ ਹੈਗਾ, ਨਸ਼ਾ ਵੀ ਨਹੀਂ ਹੈਗਾ, ਕ੍ਰਾਈਮ ਫ੍ਰੀ ਹੈ। ਕਿੱਥੇ ਦੇਖੋ ਤੁਸੀਂ ਦਿਨ ਦਹਾੜੇ ਕੋਈ ਚੋਰੀ ਹੁੰਦੀ, ਡਾਕੇ ਹੁੰਦੇ ਨੇ, ਕਤਲ ਹੁੰਦੇ ਨੇ, ਇਹ ਕ੍ਰਾਈਮ ਹੀ ਹੈ।
ਹੂੰ।
ਪਰ ਅਸੀਂ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਾਂਗੇ ਕਿ ਜਿਹੜੇ ਮੋਟਰਸਾਈਕਲ ਤੇ ਤਿੰਨ ਜਾਂਦੇ ਨੇ ਜਾਂ ਕਿਤੇ ਦੇ ਵੀ ਹੈਗਾ, ਕੋਈ ਵੀ ਹੈ, ਕੋਈ ਨੰਬਰ ਪਲੇਟ ਨਹੀਂ ਹੈ, ਉਹ 'ਤੇ ਸਖਤ ਕਾਰਵਾਈ ਕੀਤੀ ਜਾਵੇ, ਉਹਦੀ ਮੋਟਰਸਾਈਕਲ ਬੌਂਡ ਕੀਤੀ ਜਾਵੇ ਤਾਂ ਕਿ ਅੱਗੇ ਨੂੰ ਕੋਈ ਇਹੋ ਜਿਹੀ ਵਾਰਦਾਤ ਨੂੰ ਕੋਈ ਇਲਜ਼ਾਮ ਨਾ ਦੇਵੇ।
ਮਨੋਜ ਜੀ, ਅ, ਹਮਲਾਵਰਾਂ ਨੇ ਕਿਉਂ ਗੋਲੀਆਂ ਮਾਰੀਆਂ, ਕੁਝ ਪਤਾ ਲੱਗਿਆ ਹੈਗਾ ਕਾਰਨ?
ਅਜੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਕਿਉਂਕਿ ਪੁਲਿਸ ਲੱਗੀ ਵੀ ਹੈ ਛਾਣਬੀਣ ਦੇ ਵਿੱਚ। ਜਦੋਂ ਪੁਲਿਸ ਸਾਨੂੰ ਕੈਮਰੇ ਚੈੱਕ ਕਰਾਊਗੀ, ਉਹਦੇ ਵਿੱਚ ਜਿਹੜੇ ਸਾਡੇ ਉੱਥੇ ਬੰਦੇ ਨੇ ਉਹ ਕਹਿੰਦੇ ਅਸੀਂ ਪਛਾਣਾਂਗੇ, ਉਹਦੇ ਵਿੱਚ ਸਾਨੂੰ ਲੱਗਦਾ ਹੋਊਗਾ, ਫਿਰ ਅਸੀਂ ਉਹਦਾ ਦੇਖਾਂਗੇ।
ਅਮਿਤ ਜੀ ਕਿੱਥੇ ਗਏ ਸੀਗੇ, ਮਤਲਬ ਕੀ ਕੀ ਕਰਦੇ ਸੀਗੇ, ਕੀ ਕੰਮ ਕਾਰ ਕਰਦੇ ਸੀਗੇ?
ਕੰਮ ਤਾਂ ਇਹਨਾਂ ਦੀ ਇੱਕ ਸ਼ੋਪ ਸੀ ਕਿ ਹੇਅਰਡਰੈਸਰ ਦੀ, ਨਾਲ ਉਹ ਮੁੰਡਾ ਉਹਨਾਂ ਨੇ ਇੱਕ ਲੈ ਲਿਆ ਸੀ ਵੀ ਤੂੰ ਇੱਥੇ ਹੱਥੇ 'ਚ ਕੰਮ ਕਰੀ ਚੱਲ।
ਅੱਛਾ। ਅੱਛਾ।
ਇਹ ਕੰਮ ਸੀ, ਵਧੀਆ ਸੁਭਾਅ ਦਾ ਸੀਗਾ, ਵਧੀਆ ਕੰਮ ਕਰਦਾ ਸੀ।
ਅੱਛਾ। ਤੇ ਗੋਲੀਆਂ ਕਿੱਥੇ ਚੱਲੀਆਂ ਫਿਰ?
ਇਹ ਗੋਲੀ ਚਲੀ ਜੀ ਅਨੰਦਪੁਰ ਸੂਬੇ ਤੇ, ਉੱਥੇ ਹੱਤਾ ਹੈਗਾ,
ਅੱਛਾ। ਅੱਛਾ, ਉਹ ਹਾਤੇ ਤੇ ਚੱਲੀਆਂ ਗੋਲੀਆਂ?
ਹੱਥ ਤੇ ਚਲੀ ਹੈ।
ਅੱਛਾ, ਕਿੰਨੇ ਕੁ ਜਾਣੇ ਸੀਗੇ ਉਹ? ਕੁਛ ਅੱਛਾ, ਤਿੰਨ।
ਹੱਥ ਉਹ ਤਿੰਨ ਸੀਗੇ
ਕਿੱਥੇ ਸਵਾਰ ਸੀਗੇ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ। ਉਹ ਕਿਉਂ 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 ਮਾਰੀ ਗਈ ਹੈ ਉਹਨਾਂ ਨੂੰ ਅ, ਹਾਤੇ ਦੇ ਉੱਤੇ ਗੋਲੀਆਂ?
ਹਾਂਜੀ, ਬਸ ਉਹੀ ਤੁਹਾਨੂੰ ਦੱਸਿਆ, ਸੌ ਪੰਜਾਹ ਰੁਪਏ ਦੇ ਪਿੱਛੇ ਹੀ ਹੋਇਆ।
ਸੌ ਪੰਜਾਹ ਪਿੱਛੇ ਬਿੱਲ ਦੇ ਪਿੱਛੇ ਚੱਕਰ ਹੋਇਆ?
ਹੂੰ ਬਸ ਬਸ ਬਸ, ਹੋਰ ਕੋਈ ਨਹੀਂ ਲੜਾਈ, ਕੋਈ ਚੱਕਰ ਨਹੀਂ।
ਅੱਛਾ। ਅੱਛਾ, ਤੇ ਉਹਨਾਂ ਨੂੰ ਹਸਪਤਾਲ ਲੈ ਕੇ ਗਿਆ ਗਿਆ, ਕੀ ਕਹਿੰਦੇ ਡਾਕਟਰ?
ਉਹ ਰਸਤੇ ਦੇ ਵਿੱਚ ਹੀ ਉਹ ਕਹਿੰਦੇ ਜਦੋਂ ਹਸਪਤਾਲ ਪਹੁੰਚਿਆ ਅਪੋਲੋ 'ਚ, ਉਹ ਕਹਿੰਦੇ ਡੈਥ ਹੋ ਗਈ ਉਹਨਾਂ ਦੀ।
ਅੱਛਾ।
ਹਾਂਜੀ,
ਓਕੇ, ਤੇ ਹੁਣ ਪੁਲਿਸ ਇਸ ਵਿੱਚ ਕੀ ਜਾਂਚ ਕਰ ਰਹੀ ਹੈ?
ਅਸੀਂ ਪੁਲਿਸ ਨਾਲ ਸਾਰਾ ਸ- ਸਾਨੂੰ ਆਸ਼ਵਾਸਨ ਦਿੱਤਾ ਐਸ ਐਚ ਓ ਸਾਹਿਬ ਨੇ ਵੀ ਕਿ ਅਸੀਂ ਤੁਹਾਡੀ ਬਿਲਕੁਲ ਨਿਸ਼ਪੱਖ ਤੁਹਾਨੂੰ ਇਨਸਾਫ ਦਿਵਾਵਾਂਗੇ, ਤੁਹਾਨੂੰ ਜਿਹੜੇ ਬੰਦੇ ਨੇ ਕ੍ਰਾਈਮ ਕੀਤਾ ਉਹ ਤੁਹਾਡੇ ਮੂਹਰੇ ਖੜਾ ਕਰਾਂਗੇ, ਠੀਕ ਹੈ, ਉਹਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਅਸੀਂ ਦਿਵਾਵਾਂਗੇ।
ਹੂੰ। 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 ਅੱਛਾ, ਘਰ ਦੇ ਵਿੱਚ ਕੌਣ ਕੌਣ ਸੀਗਾ ਉਹਨਾਂ ਦੇ?
ਉਹਨਾਂ ਦੇ ਘਰ 'ਚ ਇੱਕ ਬੇਟਾ ਤੇ ਬੇਟੀ ਹੈ ਤੇ ਵਾਈਫ ਹੈ, ਚਾਰ ਜਣੇ ਨੇ।
ਅੱਛਾ, ਚਾਰ ਅ, ਘਰ 'ਚ ਕੱਲ ਇਹ ਇਹੀ ਪਰਿਵਾਰ ਰਹਿੰਦਾ ਜੀ?
ਹਾਂਜੀ,
ਅੱਛਾ ਜੀ, ਤੇ ਬੇਟਾ ਕੀ ਕਰਦਾ ਜੀ?
ਬੇਟਾ ਪੜ੍ਹਦਾ ਜੀ, ਬੇਟੀ ਵੀ ਪੜ੍ਹਦੀ ਜੀ।
ਅੱਛਾ ਜੀ, ਬੇਟੀ? ਬੇਟੀ ਪੜ੍ਹਦੀ।
ਹਾਂਜੀ।
ਠੀਕ ਹੈ ਜੀ। ਬਿਲਕੁਲ, ਹੋਰ ਵੀ ਕਾਂਗਰਸ ਆਗੂ ਨੇ ਆਏ ਨੇ ਇੱਥੇ, ਮੌਕੇ ਤੇ ਪਹੁੰਚੇ ਨੇ, ਅ, ਗੱਲਬਾਤ ਕਰਾਂਗੇ ਉਹਨਾਂ ਨਾਲ। ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਅ, ਕੰਮ ਕਰਨ ਵਾਲਾ ਬੰਦੇ ਨੂੰ ਵੀ ਨਹੀਂ ਛੱਡਿਆ ਹਮਲਾਵਰਾਂ ਨੇ?
ਬਿਲਕੁਲ ਜੀ, ਇਹ ਇਹਨੂੰ ਸਰਕਾਰ ਨੂੰ ਚਾਹੀਦਾ ਸਾਰਾ ਕੁਝ, ਇਹਨਾਂ ਨੂੰ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਜਿਹੜੇ ਤਿੰਨ ਤਿੰਨ ਲੋਕ ਬੈਠ- ਬੈਠੇ ਬਾਈਕ ਤੇ ਘੁੰਮਦੇ ਨੇ ਤੇ ਬਿਨਾਂ ਨੰਬਰ ਪਲੇਟ ਤੋਂ ਆਮ ਹੀ ਦੇਖੇ ਜਾਂਦੇ ਨੇ, ਆਮ ਗਲੀਆਂ ਚੋਂ ਲੋਕਾਂ ਦੀਆਂ ਲੇਡੀ ਦੀਆਂ ਚੇਨਾਂ ਵੀ ਲਾਹ ਕੇ ਭੱਜਦੇ ਦੇਖੇ ਗਏ ਨੇ।
ਹੂੰ।
ਸੋ ਇਹਨੂੰ ਚਾਹੀਦਾ, ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਪੂਰਾ ਮਿਹਨਤ ਨਾਲ ਕਰਨਾ ਚਾਹੀਦਾ ਵੀ ਜਿਹੜੇ ਫਿਰਦੇ ਨੇ ਮੋਟਰਸਾਈਕਲਾਂ ਤੇ ਤਿੰਨ ਤਿੰਨ ਬੈਠੇ, ਇਹਨਾਂ ਨੂੰ ਫੜ ਕੇ ਬੰਦ ਕਰਨਾ ਚਾਹੀਦਾ ਤਾਂ ਕਿ ਅੱਗੇ ਤੋਂ ਕ੍ਰਾਈਮ ਨੂੰ ਨੱਥ ਪੈ ਸਕੇ।
ਹੂੰ। ਕਹਿੰਦੇ ਕਿ ਅ, ਅ, ਪੰਜਾਬ ਕ੍ਰਾਈਮ ਮੁਕਤ ਹੋ ਚੁੱਕਾ ਹੈ।
ਨਹੀਂ ਜੀ, ਹੁਣ ਆਹ ਤੁਹਾਡੇ ਸਾਹਮਣੇ ਹੀ ਆ, ਕਿਸੇ ਪਾਸਿਓਂ ਲੱਗਦਾ ਤਾਂ ਹੈ ਨਹੀਂਗਾ ਜੀ।
ਹੂੰ।
ਨ- ਇਹ ਤਾਂ ਸਰਕਾਰ ਤਾਂ ਬਥੇਰਾ ਜ਼ੋਰ ਲਾਈ ਜਾਂਦੀ ਹੈ ਵੀ ਨਸ਼ੇ ਵੀ ਮੁੱਕ ਗਏ ਨੇ ਇੱਥੇ, ਠੀਕ ਹੈ ਜੀ, ਕ੍ਰਾਈਮ ਮੁਕਤ ਹੋ ਗਿਆ ਵਾ, ਪਰ ਆਹ ਤਾਂ ਜੀ ਸਾਡੇ ਸਾਹਮਣੇ ਹੋ ਗਿਆ।
ਹੂੰ।
ਉਹ ਕੀ ਕਰੂਗੀ ਜੀ ਉਹਦੀ ਵਾਈਫ ਵਿਚਾਰੀ ਛੋਟੀ, ਜਿਹਦੇ ਛੋਟੇ ਛੋਟੇ ਦੋ ਬੱਚੇ ਨੇ, ਕਿੱਧਰ ਨੂੰ ਜਾਣਗੇ ਜੀ ਇਹ ਵਿਚਾਰੇ?
ਹੂੰ। ਕਹਿੰਦੇ ਮਿਸ਼ਨ ਚੜ੍ਹਦੀ ਕਲਾ, ਚੜ੍ਹਦੀ ਕਲਾ ਜਾ ਰਿਹਾ ਪੰਜਾਬ, ਪੰਜਾਬ ਚੜ੍ਹਦੀ ਕਲਾ ਜਾ।
ਨਹੀਂ ਜੀ, ਸਾਨੂੰ ਸਾਨੂੰ ਤਾਂ ਜੀ ਕੋਈ ਲੱਗਦਾ ਨਹੀਂਗਾ। ਨਹੀਂ, ਸਾਨੂੰ ਤਾਂ ਜੀ ਕਿਸੇ ਪਾਸਿਓਂ ਕੋਈ ਲੱਗਦੀ ਨਹੀਂ ਗੱਲ।
ਹੂੰ। ਪਰ ਹੂੰ।
ਬਾਕੀ ਆ ਅਸੀਂ ਤਾਂ ਜੀ ਆਹੀ ਕਹਿੰਦੇ ਆ ਵੀ ਜਿਹੜਾ ਬੱਚਿਆਂ ਦੇ ਨਾਲ ਬੇਇਨਸਾਫੀ ਹੋਈ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀਆਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਹੂੰ। ਹੂੰ। ਤਾਂ ਬਿਲਕੁਲ ਸਾਹਨੇਵਾਲ ਦੀ ਪੁਲਿਸ ਲਗਾਤਾਰ ਛਾਣਬੀਣ ਦੇ ਵਿੱਚ ਜੁਟੀ ਹੋਈ ਹੈ ਤੇ ਅ, ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਦੇਖ ਸਕਦੇ ਹੋ ਕਿ ਉਹਨਾਂ ਦੀ ਵਾਈਫ ਵੀ ਜਿਹੜੀ ਕੀ ਹੈ ਅ, ਗੱਲ ਕਰਨ ਦੇ ਹਾਲਾਤ ਦੇ ਵਿੱਚ ਨਹੀਂ ਹਨ ਤੇ ਅ, ਮ- ਮਹਿਜ਼ ਦੋ ਬੱਚੇ ਨੇ ਘਰ ਦੇ ਵਿੱਚ ਤੇ ਅ, ਲਗਾਤਾਰ ਜਿਹੜੀ ਕੀ ਹੈ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਅ, ਰਾਤ ਨੂੰ ਦੱਸਿਆ ਜਾ ਰਿਹਾ ਹੈ ਕਿ ਆਪਣੇ ਹਾਤੇ ਤੇ ਗਏ ਸੀਗੇ ਤੇ ਕੁਝ ਪੰਜਾਹ ਸੌ ਨੂੰ ਲੈ ਕੇ ਕਹਾ ਸੁਣੀ ਹੋਈ ਤੇ ਉਸ ਤੋਂ ਬਾਅਦ ਹਮਲਾਵਰਾਂ ਦੇ ਵੱਲੋਂ ਅ, ਤਾਬੜਤੋੜ ਗੋਲੀਆਂ ਚਲਾ ਦਿੱਤੀ ਗਈਆਂ ਅਮਿਤ ਕੁਮਾਰ ਦੇ ਉੱਤੇ। ਹਾਲਾਂਕਿ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਤਮਾਮ ਜਿਹੜੀ ਕਿ ਤਸਵੀਰਾਂ ਉਹ ਅ, ਦੇਖੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ। ਜੁੜਿਓ Ludhiana Live ਨਾਲ, ਯੂਮ ਰਿਪੋਰਟ। ਧੰਨਵਾਦ। ਕਿੱਦਾਂ ਕੀ ਕਹਿ ਗਏ ਸੀ ਤੁਹਾਡੇ ਅਮਿਤ ਤੁਹਾਡੇ ਜਦੋਂ ਘਰੋਂ ਗਏ ਸੀਗੇ?
ਕੁਛ ਨਹੀਂ, ਮੈਂ ਮੈਨੂੰ ਮੈਂ ਚਲੇ ਗਏ ਸੀਗੇ, ਮੈਂ ਚਾਹ ਪੀ ਕੇ ਆਰਾਮ ਨਾਲ ਨਿਕਲ ਗਏ ਸੀਗੇ। ਮੈਂ ਦੁਕਾਨ ਤੇ, ਦੁਕਾਨ ਵੀ ਖੋਲਦੇ ਨਾ, ਨਾਈ ਦੀ ਦੁਕਾਨ ਹੈਗੀ ਉਹਨਾਂ ਦੀ।
ਅੱਛਾ।
ਸਵੇਰ ਤੋਂ ਅੱਜ ਦਸ ਚਾਰ ਵਜੇ ਤੱਕ ਦੁਕਾਨ ਤੇ ਰਹਿੰਦੇ ਨੇ, ਚਾਰ ਵਜੇ ਤੋਂ ਬਾਅਦ ਹੱਤੇ ਤੇ ਜਾਂਦੇ ਨੇ ਉਹ।
ਅੱਛਾ ਅੱਛਾ, ਕਿੰਨੇ ਵਜੇ ਗਏ ਸੀਗੇ ਘਰੋਂ?
ਘਰੋਂ ਤੋਂ ਨਿਕਲ ਗਏ ਸੀਗੇ ਦਸ ਗਿਆਰਾਂ ਵਜੇ, ਦੁਬਾਰਾ ਆਏ ਸੀ।
ਦਸ ਗਿਆਰਾਂ ਵਜੇ ਗਏ ਸੀ। ਦੁਕਾਨ ਕਦੋਂ ਬੰਦ ਕੀਤੀ ਸੀ ਬਾਰ ਬਾਰ ਦੀ ਨਾਈ ਦੀ?
ਨਹੀਂ ਜੀ, ਸਾਢੇ ਨੌ ਵਜੇ ਆ ਗਏ ਸੀ। ਮੁੰਡੇ ਜਾਂਦਾ ਮੇਰੇ ਨਾਲ, ਮੁੰਡਾ ਆ ਗਿਆ ਸੀਗਾ।
ਅੱਛਾ, ਤੇ ਮੁੰਡਾ ਕਦੋਂ ਆਇਆ ਤੁਹਾਡਾ ਘਰੇ?
ਮੁੰਡਾ ਆ ਗਿਆ ਸੀ ਸਾਢੇ ਨੌ ਵਜੇ ਘਰੇ।
ਅੱਛਾ, ਉਹ ਨਹੀਂ ਕਿਹਾ ਸੀਗਾ ਅ- ਅ- ਅਮਿਤ ਦੇ ਨਾਲ?
ਸਾਡੇ ਕੰਟੈਕਟ ਹੁੰਦੇ ਨਹੀਂ ਉਹਨਾਂ ਦੇ ਨਾਲ। ਉਹ ਕਹਿੰਦੇ ਮੇਰੀ ਟੈਨਸ਼ਨ ਨਾ ਲਿਆ ਕਰੋ, ਮੈਂ ਆਪੇ ਆ ਜਾਊਂ।
ਅੱਛਾ। ਅੱਛਾ, ਗੱਡੀ ਤੇ ਗਏ ਸੀ, ਕਿੱਦਾਂ ਗਏ ਸੀਗੇ?
ਮੋਟਰਸਾਈਕਲ ਹੈਗੀ ਉਹਨਾਂ ਦੇ ਕੋਲ।
ਮੋਟਰਸਾਈਕਲ ਤੇ ਸੀਗੇ।
ਹਾਂਜੀ।
ਤੇ ਤੁਹਾਨੂੰ ਸੂਚਨਾ ਕਦੋਂ ਮਿਲੀ?
ਮੈਨੂੰ ਗਿਆਰਾਂ ਵਜੇ ਮਿਲੀ ਆ।
ਅੱਛਾ, ਗਿਆਰਾਂ ਵਜੇ ਮਿਲੀ ਹੈ।
ਹਾਂਜੀ, ਮੇਰੇ ਜੇਠ ਨੇ ਫੋਨ ਕੀਤਾ ਸੀ।
ਤੇ ਘਰ ਦੇ ਗੇਟ ਨੂੰ?
ਹਾਂਜੀ, ਫਿਰ ਮੈਂ ਆਪਣੇ ਭਰਾਵਾਂ ਨੂੰ ਫੋਨ ਕੀਤਾ ਵਾ, ਫਿਰ ਮੇਰੇ ਭਰਾ ਪਹੁੰਚ ਗਏ ਸੀਗੇ, ਮੈਂ ਬਾਅਦ ਚ ਗਈ ਆ।
ਅੱਛਾ, ਕੁਛ ਪਤਾ ਲੱਗਿਆ? ਅੱਛਾ। ਅੱਛਾ।
ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਤਾ ਚੱਲਿਆ, ਕਹਿੰਦੇ ਮਾਰ ਗਏ ਉਹਨਾਂ ਨੂੰ ਗੋਲੀ, ਕੇ ਦੁਬਾਰਾ ਦੇਖਣ ਆਏ ਨੇ ਕਿ ਵੀ ਮਰਿਆ ਕਿ ਨਹੀਂ ਮਰਿਆ।
ਅੱਛਾ, ਕਿੱਥੇ ਵੱਜੀ ਹੈ ਗੋਲੀਆਂ, ਕੁਛ ਪਤਾ ਲੱਗਿਆ ਜੀ?
ਜਿਨ੍ਹਾਂ ਨੇ ਗੋਲੀ ਗੋਲੀ ਤੇ ਛਾਤੀ ਤੇ ਕਹਿੰਦੇ ਸੀ, ਛਾਤੀ ਤੇ ਮਾਰੀ ਹੈ ਸਿੱਧੀ।
ਹੂੰ। ਹੂੰ।
ਮੈਨੂੰ ਤਾਂ ਇਨਸਾਫ ਚਾਹੀਦਾ, ਮੇਰੇ ਛੋਟੇ ਛੋਟੇ ਬੱਚੇ ਮੇਰੇ ਕਿੱਥੇ ਜਾਣਗੇ?
ਹੈਲੋ,
ਸਤਿ ਸ਼੍ਰੀ ਅਕਾਲ ਸਰ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ, ਜਰਨਲਿਸਟ Ludhiana Live ਤੋਂ।
ਹਾਂਜੀ।
ਹਾਂਜੀ ਸਰ, ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕਾਂਗਰਸ ਆਗੂ ਦੇ ਭਰਾ ਤੇ, ਇਹ ਕੀ ਮਾਮਲਾ ਸਰ?
ਕਿਹਦੇ ਜੀ?
ਕਾਂਗਰਸ ਆਗੂ ਨਹੀਂ ਹੈਗਾ?
ਹਾਂਜੀ।
ਕਾਂਗਰਸ ਆਗੂ ਦੇ ਭਰਾ ਦੇ ਉੱਤੇ ਗੋਲੀ ਚੱਲੀ ਹੈ ਰਾਤ ਨੂੰ ਹਾਤੇ ਦੇ ਹਾਤੇ ਦੇ ਉੱਤੇ।
ਕੀ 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 ਨਾਂ ਜੀ?
ਅਮਿਤ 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 ਕੁਮਾਰ ਤੇ।
ਹਾਂਜੀ ਹਾਂਜੀ, ਅਮਿ ਅਮਿਤ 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 ਹਾਤਾ ਚਲਾਉਂਦਾ ਸੀ, ਉਹਨਾਂ ਤੇ ਚੱਲੀ ਹੈ ਜੀ ਗੋਲੀ।
ਹਾਂਜੀ ਹਾਂਜੀ, ਕੀ ਪੂਰਾ ਮਾਮਲਾ ਸਰ, ਕਿੱਦਾਂ ਗੋਲੀਆਂ ਚੱਲੀਆਂ, ਕੌਣ ਸੀਗੇ ਵਿਅਕਤੀ, ਕੀ ਮਾਮਲਾ ਹੈ ਜੀ?
ਮਾਮਲਾ ਇਹ ਹੈਗਾ ਜੀ, ਜੋ ਇਹਨਾਂ ਦੇ ਭਰਾ ਨੇ ਸਾਨੂੰ ਬਿਆਨ ਲਿਖਾਇਆ ਤੇ ਮੌਕੇ ਤੇ ਜੋ ਅਸੀਂ ਆਪਣੀ ਜਿਹੜੀ ਪੁੱਛਗਿੱਛ ਕੀਤੀ ਹੈਗੀ ਆ, ਇਹ ਤਕਰੀਬਨ ਦਸ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਇਹ ਆਪਣਾ ਹਾਤਾ ਉੱਥੋਂ ਬੰਦ ਕਰਨ ਲੱਗੇ।
ਹਾਂਜੀ। ਜੀ। ਜੀ।
ਬੰਦ ਕਰਨ ਤੋਂ ਥੋੜ੍ਹੀ ਦੇਰ ਪਹਿਲਾਂ ਤਿੰਨ ਇਹਨਾਂ ਦੇ ਦੱਸਣ ਮੁਤਾਬਕ ਅਨਨੋਨ ਪਰਸਨ ਆਉਂਦੇ ਨੇ, ਜਿਹੜੇ ਇਹਨਾਂ ਕੋਲੋਂ ਕੁਛ ਖਾਣ ਪੀਣ ਨੂੰ ਲੈਂਦੇ ਨੇ।
ਜੀ। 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 ਜੀ।
ਖਾਣ ਪੀਣ ਲੈਣ ਤੋਂ ਬਾਅਦ 'ਚ ਪੈਸੇ ਦੇ ਕੁਛ ਲੈਣ ਦੇਣ ਸੰਬੰਧੀ ਇਹਨਾਂ ਦੀ ਤਕਰਾਰ ਹੁੰਦੀ ਆ ਤੇ ਉਹ ਉੱਥੇ ਫਿਰ ਫਾਇਰਿੰਗ ਕਰਦੇ ਆ, ਇੱਕ ਰਾਉਂਡ ਫਾਇਰ ਕਰਦੇ ਆ, ਜਿਹੜਾ ਇਹਦੀ ਛਾਤੀ ਦੇ ਨਜ਼ਦੀਕ ਲੱਗ ਜਾਂਦਾ, ਛਾਤੀ ਦੇ ਹਾਰਟ ਤੋਂ ਥੋੜ੍ਹਾ ਨੀਚੇ।
ਹੂੰ। ਅੱਛਾ ਜੀ। ਹੂੰ।
ਤੇ ਇਹ ਮੌਕੇ ਤੇ ਜੀ ਇਹਨੂੰ ਲੈ ਜਾਂਦੇ ਨੇ ਅਪੋਲੋ ਹਸਪੀਟਲ।
ਓਕੇ।
ਤੇ ਬਾਅਦ ਚ ਇਹਨਾਂ ਦੇ ਬਿਆਨਾਂ ਮੁਤਾਬਕ ਜੀ ਉਹਦੀ ਇੱਥੋਂ ਪਹੁੰਚਣ ਤੋਂ ਬਾਅਦ ਮੌਤ ਹੋ ਜਾਂਦੀ ਆ।
ਇਹ ਸਰ ਕੁਛ ਪਤਾ ਲੱਗਿਆ ਕਿ ਕਿੱਧਰ ਨੂੰ ਗਏ ਆ ਹਮਲਾਵਰ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਪਹਿਰਾ ਪਹਿਰਾਵਾ ਸੀ ਉਹਨਾਂ ਦਾ?
ਉਹ ਅੱਗੇ ਟੀਮ ਟੀਮ ਅਲੱਗ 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 ਡਾਇਰੈਕਸ਼ਨ ਨੂੰ ਟੀਮਾਂ ਲੱਗੀਆਂ ਨੇ ਜੀ, ਟੀਮਾਂ ਲੱਗੀਆਂ ਨੇ, ਉਹ ਅਸੀਂ ਕਰ ਰਹੇ ਹਾਂ ਸਰ, ਉਹਦੀ ਟਰੇਸ ਕਰ ਰਹੇ ਹਾਂ।
ਅੱਛਾ ਜੀ। ਅ, ਕੋਈ ਸੀ ਸੀ ਟੀ ਵੀ ਸਾਹਮਣੇ ਆਇਆ ਕੁਛ ਕੋਈ ਇਹਦਾ?
ਲੱਗੇ ਹਾਂ ਜੀ, ਲੱਗੇ ਹਾਂ, ਉਹ ਕਰ ਰਹੇ ਹਾਂ ਜੀ ਅਸੀਂ।
ਚਲੋ ਠੀਕ ਹੈ ਜੀ।
ਹਾਂਜੀ।